ਲਓ ਜੀ। ਨਹੀਂ ਪਾਵਾਂਗੇ ਜੀ ਤੁਹਾਨੂੰ ਜ਼ਿਲ੍ਹੇ ਚ ਉਹਦਾ ਦੇਵਾਂਗੇ ਨਾਲ।
ਹਾਂਜੀ ਪ੍ਰਧਾਨ ਜੀ, ਅੱਜ ਦੀ ਚੋਣ ਬਾਰੇ ਕੀ ਕਹੋਗੇ ਜੀ ਅੱਜ?
ਚੋਣ ਜੀ ਅੱਜ ਅਮ, ਸਰਪੰਚਾਂ ਦੇ ਪ੍ਰਧਾਨ ਚੁਣੇ ਗਏ ਆ ਸਰਦਾਰ ਮਨਿੰਦਰ ਸਿੰਘ ਜੀ, ਜਿਹੜੇ ਸਰਪੰਚ ਲਖਮੀਰ ਵਾਲੇ ਤੋਂ ਨੇ, ਔਰ ਬੜੀ ਸਰਬਸੰਮਤੀ ਨਾਲ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ, ਔਰ ਅ, ਚੁਣੇ ਗਏ ਨੇ। ਔਰ ਉਮੀਦ ਕਰਦੇ ਹਾਂ ਕਿ ਸਾਰੇ ਸਰਪੰਚ ਤੇ ਪ੍ਰਧਾਨ ਜੀ ਜਿਹੜੇ ਬਣੇ ਨੇ ਮਨਿੰਦਰ ਸਿੰਘ ਜੀ, ਰਲ ਮਿਲ ਕੇ ਪਿੰਡਾਂ ਦੀ ਨੁਹਾਰ ਬਦਲਣਗੇ ਔਰ ਪਿੰਡਾਂ ਦੇ ਕੰਮ ਕਰਨਗੇ। ਸੋ ਇਹੀ ਕਾਮਨਾ ਕਰਦੇ ਹਾਂ ਕਿ ਹਮੇਸ਼ਾ ਕੰਮ ਕਰਦੇ ਰਹਿਣ, ਵਧੀਆ ਕੰਮ ਕਰਦੇ ਰਹਿਣ ਔਰ ਲੋਕਾਂ ਦਾ ਧਿਆਨ ਰੱਖਿਆ ਜਾਵੇ। ਈਵਨ ਸਰਪੰਚ ਜਿਹੜੇ ਆ ਉਹ ਨਸ਼ੇ ਦੀ ਮੁਹਿੰਮ ਚੱਲ ਰਹੀ ਹੈ ਅੱਜ ਕੱਲ੍ਹ, ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਔਰ ਮੈਂ ਇਹ ਵੀ ਬੇਨਤੀ ਵੀ ਕਰਦਾ ਔਰ ਉਮੀਦ ਵੀ ਕਰਦਾ ਕਿ ਸਾਰੇ ਸਰਪੰਚ ਆਪੋ ਆਪਣੇ ਪਿੰਡਾਂ 'ਚ ਇਸ ਕੰਮ 'ਚ ਧਿਆਨ ਦੇਣਗੇ, ਸਰਕਾਰ ਦਾ ਸਹਿਯੋਗ ਕਰਨਗੇ। ਧੰਨਵਾਦ।
ਪਾਓ ਜੀ। ਨਹੀਂ ਪਾਵਾਂਗੇ ਜੀ ਤੁਹਾਨੂੰ ਜ਼ਿਲ੍ਹੇ ਚ ਉਹਦਾ ਦੇਵਾਂਗੇ ਨਾਲ।
ਚਲੋ, ਧੰਨਵਾਦ ਜੀ, ਮੇਰੇ ਨਾਲ ਖੜੋ। ਅੱਜ ਜਿਹੜੀ ਚੋਣ ਹੋਈ ਹੈ ਜੀ, ਉਹ ਆਪਣਾ ਜ਼ਿਲ੍ਹਾ ਸੰਗਰੂਰ ਦੀ ਸਰਪੰਚ ਯੂਨੀਅਨ ਦੀ ਪ੍ਰਧਾਨਗੀ ਦੀ ਚੋਣ ਹੋਈ ਹੈ ਤੇ ਉਹ ਸਰਬਸੰਮਤੀ ਨਾਲ ਹੋਈ ਹੈ, ਸਾਰਿਆਂ ਦੇ ਸਹਿਯੋਗ ਨਾਲ ਹੋਈ ਹੈ। ਸਾਡੇ ਧੂਰੀ, ਆਪਣਾ ਸੰਗਰੂਰ ਤੇ ਦਿੜਬਾ, ਸੁਨਾਮ, ਲਹਿਰਾ ਪੰਜੇ ਹਲਕੇ ਸੀਗੇ, ਇਹਨਾਂ ਦੇ ਸਾਰੇ ਸਰਪੰਚ ਸਾਹਿਬਾਨ ਪਹੁੰਚੇ ਤੇ ਉਹਨਾਂ ਦੀ ਸਾਰਿਆਂ ਦੀ ਸਹਿਮਤੀ ਨਾਲ ਅੱਜ ਜ਼ਿਲ੍ਹਾ ਪ੍ਰਧਾਨਗੀ ਦੀ ਚੋਣ ਕੀਤੀ ਹੈ। ਦਾਸ ਨੂੰ ਸਾਰਿਆਂ ਨੇ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਰੇ ਸਰਪੰਚ ਸਾਹਿਬਾਨਾਂ ਦਾ ਧੰਨਵਾਦ ਕਰਦਾ ਅਤੇ ਜੋ ਅਹੁਦਿਆਂ ਵਾਲੀ ਗੱਲ ਆ, ਉਹ ਆਪਣਾ ਕੱਲ੍ਹ ਨੂੰ ਜਾਂ ਪਰਸੋਂ ਇੱਕ ਦੋ ਦਿਨਾਂ ਦੇ ਵਿੱਚ ਹੀ ਸਾਰੇ ਹ- ਤਕਰੀਬਨ ਅਹੁਦੇ ਬਾਕੀ ਦਿੱਤੇ ਜਾਣਗੇ ਸਾਰਿਆਂ ਨਾਲ ਡਿਸਕਸ ਕਰਕੇ। ਤੇ ਬਾਕੀ ਜੋ ਅੱਜ ਦੀ ਸੋ ਚੋਣ ਸੀ, ਉਹ ਨਿਰਪੱਖ ਸਾਰਿਆਂ ਦੀ ਸਹਿਮਤੀ ਨਾਲ ਹੋਈ
ਤੇ ਸੀਨੀਅਰ ਮੀਤ ਪ੍ਰਧਾਨ ਕਿਹਨਾਂ ਨੂੰ ਬਣਾਇਆ?
ਹੈ ਜੀ।
ਸੀਨੀਅਰ ਮੀਤ ਪ੍ਰਧਾਨ ਦਾ ਅਨਾਉਂਸ ਕਰ
ਉਹ ਨਾ ਇਕੱਠੀ ਕਰਾਂਗੇ ਜੀ, ਨਾ ਜ਼ਿਲ੍ਹੇ ਦੇ ਕਰਾਂਗੇ
ਕਰੇ ਦਿਓ, ਕਰੇ ਦਿਓ, ਲੈ ਦਿਓ ਕੁਛ।
ਇਹ ਆਪਣਾ ਸਤਨਾਮ ਸਿੰਘ ਜੀ ਮੈਦੇਵਾਸ, ਇਹਨਾਂ ਨੂੰ ਮੀਤ ਪ੍ਰਧਾਨ ਬਣਾਇਆ ਸੀਨੀਅਰ ਨਾਲ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜਾ ਸੰਗਰੂਰ ਸਰਪੰਚ ਸਾਹਿਬਾਨ ਦੀ ਅੱਜ ਚੋਣ ਹੋਈ ਹੈ, ਕੀ ਕਹੋਗੇ?
ਪਹਿਲਾਂ ਸਤਿ ਸ਼੍ਰੀ ਅਕਾਲ ਸਾਰੇ ਸਰਪੰਚਾਂ ਨੂੰ, ਜਿਹੜੇ ਅੱਜ ਕੀਮਤੀ ਸਮਾਂ ਕੱਢ ਕੇ ਹਨਾ ਕੰਮ ਦੇ ਟਾਈਮ ਦੇ ਵਿੱਚ ਉਰੇ ਪਹੁੰਚੇ ਨੇ। ਤੇ ਜਿਹੜੀ ਚੋਣ ਹੋਈ ਆ, ਉਹ ਸਾਰਿਆਂ ਦੇ ਸਰਪੰਚਾਂ ਦੀ ਬਹੁਮਤ ਨਾਲ ਹੋਈ ਆ। ਤੇ ਬਾਈ ਨਰਿੰਦਰ ਆਪਣੇ ਜ਼ਿਲ੍ਹਾ ਪ੍ਰਧਾਨ ਲਾਏ ਗਏ ਨੇ, ਮੈਨੂੰ ਵਾਈਸ ਪ੍ਰਧਾਨ ਲਾਇਆ ਬਲਾਕ ਪ੍ਰਧਾਨ ਚੋਂ ਚੱਕ ਕੇ। ਤੇ ਬਾਕੀ ਜਿਹੜੀ ਚੋਣ ਅੱਗੇ ਕਰਨੀ ਆ, ਵਿੱਚੋਂ ਅਹੁਦੇਦਾਰ ਲੈਣੇ ਨੇ, ਉਹ ਪਰਸੋਂ ਨੂੰ ਦੁਬਾਰਾ ਮੀਟਿੰਗ ਹੋਣੀ ਆ, ਉਹਨਾਂ ਦੇ ਵਿੱਚੋਂ ਲੈਣਗੇ। ਤੇ ਜਿਹੜੇ ਪ੍ਰਧਾਨ ਦੀ, ਵਾਈਸ ਪ੍ਰਧਾਨ ਦੀ ਜੋ ਵੀ ਹੈਗਾ, ਇਹਨਾਂ ਦੀ ਜ਼ਿੰਮੇਵਾਰੀ ਕੀ ਹੁੰਦੀ ਆ? ਸਰਪੰਚਾਂ ਨਾਲ ਔਖੇ ਟਾਈਮ ਖੜਨਾ।
ਇਹ ਨਹੀਂ ਹੈਗਾ ਵੀ ਚਲੋ ਕਿਸੇ ਮੌਕੇ ਦੀ ਸਰਕਾਰ ਆ, ਜੋ ਮਰਜ਼ੀ ਆ, ਵੈਸੇ ਫਰਜ਼ ਹੁੰਦਾ ਆਪਾਂ ਨੇ ਉਹਨਾਂ ਤੋਂ ਕੋਈ ਪਿੰਡ ਦੀਆਂ ਸਮੱਸਿਆ ਦੱਸ ਕੇ ਹਨਾ ਸਾਰੇ ਸਰਪੰਚਾਂ ਦੇ ਹੱਲ ਕਰਾਉਣੇ। ਤੇ ਕਈ ਵੇਲੇ ਇਹੀ ਮੁਸ਼ਕਲਾਂ ਆ ਜਾਂਦੀਆਂ ਨੇ, ਸਰਕਾਰਾਂ ਦੇ ਵੀ ਧਿਆਨ 'ਚ ਨਹੀਂ ਗੱਲ ਹੁੰਦੀ, ਕਿਸੇ ਸਰਪੰਚ ਨਾਲ ਵੈਸੇ ਹੀ ਧੱਕਾ ਹੋ ਰਿਹਾ ਹੁੰਦਾ, ਉੱਥੇ ਵੀ ਸਾਡਾ ਫਰਜ਼ ਆ ਖੜਨ ਦਾ। ਸੁੱਖ ਦੁੱਖ 'ਚ ਖੜੇ ਵੀ ਆ ਪਹਿਲਾਂ ਤੇ ਖੜਾਂਗੇ ਵੀ।
ਹਾਂਜੀ, ਕੀ ਕਹੋਗੇ ਬਲਜੀਤ ਸਿੰਘ ਜੀ?
ਹਾਂਜੀ, ਬਹੁਤ ਧੰਨਵਾਦ ਜਿਹੜੇ ਕਿ ਸਰਪੰਚ ਅੱਜ ਪਹੁੰਚੇ। ਇਧਰੋਂ ਬਾਈ ਜੀ ਨੂੰ ਪ੍ਰਧਾਨ ਬਣਾਇਆ ਗਿਆ ਸੁਨਾਮ ਤੋਂ, ਲਖਵੀਰ ਵਾਲਾ ਪਿੰਡ ਆ ਬਾਈਆਂ ਦਾ। ਇਧਰ ਇਹਨਾਂ ਨੂੰ ਬਾਈ ਨੂੰ ਵੈਸ ਪ੍ਰਧਾਨ ਬਣਾਇਆ ਗਿਆ। ਮੈਂ ਬਹੁਤ ਧੰਨਵਾਦ ਕਰਦਾ ਜਿਹੜਾ ਕਿ ਅੱਜ ਨਿਰਪੱਖ ਦੇ ਨਾਲ ਬਹੁਤ ਵਧੀਆ ਢੰਗ ਦੇ ਨਾਲ ਚੁਣੇ ਗਏ ਨੇ। ਮੈਂ ਬਹੁਤ ਧੰਨਵਾਦ ਕਰਦਾ ਜੀ ਸਾਰਿਆਂ ਦਾ।